ਕੀਰਤਪੁਰ ਸਾਹਿਬ ਪਹੁੰਚ ਚੁੱਕੇ ਆ। ਬਹੁਤ ਹੀ ਜਿਹਨੂੰ ਕਹਿੰਦੇ ਪਰਿਸ਼ਰਮ, ਬਹੁਤ ਹੀ ਮਿਹਨਤ ਕੀਤੀ ਆ। ਲਓ ਵੀ ਕਹਿੰਦੇ ਵੀ ਇੱਥੋਂ ਜਿੰਨਾ ਪਾਣੀ ਕੱਢਾਂਗੇ ਨਾ, ਫੇਰ ਓਨਾ ਹੋ ਜਾਏਗਾ। ਜੰਮਿਆ ਚੱਲ ਇੱਕ ਵਾਰੀ ਕਰਕੇ ਦੱਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ ਵਲੌਗ ਤੇ ਨਵੇਂ ਸਫ਼ਰ ਤੇ। ਤੇ ਅੱਜ ਤੇ ਮੇਰੇ ਨਾਲ ਆ ਹਰਸ਼।
ਸਾਡੀ ਹੋ ਗਈ ਆ ਲੱਸੀ।
ਤੇ ਆਪਾਂ ਜਾ ਰਹੇ ਆ hola mohla ਵੇਖਣ ਜਾ ਰਹੇ ਆ, anandpur Sahib hola mohla ਵੇਖਣ।
ਹਾਂ, ਸਾਡੀ ਹੋ ਗਈ ਆ ਲੱਸੀ। ਗੱਲ ਆ। ਮੇਰਾ ਜੀ ਕਰਨ ਡਿਆ ਬੈਗ ਲਾ ਕੇ ਘਰੇ ਜਾਵਾਂ ਨਾ ਸੌਂ ਜਾ।
hola mohla ਮਤਲਬ ਵੀ ਪਰਸੋਂ ਆ ਤੇ ਅੱਜ ਵੇਖਦੇ ਆ, ਟਰੱਕ ਟਰੁੱਕ ਲੱਭਣ ਡਏ ਆ। ਟਰੱਕ ਟਰੁੱਕ ਤੇ ਸਾਨੂੰ ਕੋਈ ਲੱਭਣ ਨਹੀਂ ਡਿਆ, ਇੱਕ ਚੱਲ ਗਿਆ ਆ। ਹੁਣ ਚਲੋ ਵੇਖਦੇ ਆ ਕੀ ਬਣਨਾ ਆ। ਤੇ ਬਾਕੀ ਜੇ ਚੈਨਲ ਤੇ ਨਵੇਂ ਜੀ, ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਸ਼ਨ ਵੀ ਆ ਗਿਆ ਆ ਤੇ ਜਸ਼ਨ ਚੱਲੀਏ ਆਪਾਂ ਫਿਰ ਹਨਾ, ਟਰਾਲੀ ਟਰੂਲੀ ਤੇ ਕੋਈ ਆਉਣੀ ਨਹੀਂ ਆ। ਤੇ ਮੈਂ ਇਰਾਦਾ ਵੀ ਆਪਾਂ ਬਈਏ ਬੱਸੇ ਉੱਥੇ ਬੱਸੇ ਤੇ ਹਰਚਵਾਲ ਚੱਲੀਏ। ਅੰਕਲ ਨੇ ਫੋਨ ਲਾਇਆ ਵਾ, ਜੇ ਕੋਈ ਟਰੱਕ ਹੈ ਤੇ ਉੱਥੇ ਚੱਲ ਜਾਂਗੇ। ਤੇ ਵੈਸੇ ਤੇ ਆਪਾਂ ਚੱਲੇ ਆ। ਤੇ ਚੈਨਲ ਨਵੇਂ, ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜਾ ਕੇ hola mohla ਵੇਖਦੇ ਆ ਹੁਣ ਉੱਥੇ ਪਹੁੰਚ ਕੇ। ਫਾਈਨਲੀ ਬੱਸ ਤੇ ਮਿੱਤਰੋ ਮਿਲ ਗਈ ਆ ਆਪਣੇ ਨੂੰ ਤੇ ਬੱਸੇ ਆਪਾਂ ਜਾਣ ਡੇ ਆ। ਤੇ ਇੱਧਰ ਆਪਣਾ ਹਰਸ਼ ਬੌਸ ਬੈਠਾ ਵਾ, ਉਹ ਮਗਰ ਜਸ਼ਨ ਵੀ ਬੈਠਾ ਵਾ। ਆਪਣੇ ਨੂੰ ਨਾ ਟਰਾਲੀ ਮਿਲ ਗਈ ਆ ਤੇ ਆਪਣਾ ਜਸ਼ਨ ਇੱਥੇ ਬੈਠਾ ਵਾ। ਜੇ ਟਰਾਲੀ ਮਿਲ ਗਈ, ਖੁਸ਼ ਆ ਹੁਣ? ਉਹ ਹਰਸ਼ ਪੂਰਾ ਸ਼ਰਮਾਉਣ ਡਿਆ, ਸਾਹਮਣੇ ਬੈਠਾ ਵਾ। ਤੇ ਆਪਾਂ ਟਰਾਲੀ ਮਿਲ ਗਈ ਆ ਬਹੁਤ ਹੀ ਮੁਸ਼ਕਲ ਨਾਲ। ਤੇ ਇੱਥੋਂ ਦੀ ਪੌੜੀ ਥਾਣੀ ਚੜ੍ਹੇ ਸੀ। ਤੇ ਚਲੋ ਹੁਣ ਚੱਲਦੇ ਆ, anandpur Sahib ਦਾ ਸਫ਼ਰ ਪੂਰਾ ਤੈਅ ਕਰਦੇ ਆ। ਹੁਣ ਨਾ ਇੱਥੇ ਨਾ ਲੱਗਾ ਸੀ ਸ਼ਰਧਾਈ ਦਾ ਲੰਗਰ, ਤੇ ਸ਼ਰਧਾਈ ਦਾ ਲੰਗਰ ਲੱਗਾ, ਉਹ ਸਾਹਮਣੇ ਲੱਗਾ ਸੀ। ਹਰਸ਼ ਹੁਣਾਂ ਨੇ ਤੇ ਛਕਿਆ ਨਹੀਂ ਭਰਾ, ਮੈਂ ਤਾਂ ਚੱਲ ਗਿਆ ਜਾ ਕੇ ਤੇ ਛਕ ਛੁਕ ਆਇਆ ਵਾਂ। ਆ ਬੈਠੇ ਆ ਤੇ ਇਹ ਨਹੀਂ ਗਏ ਭਰਾ ਸ਼ਰਧਾਈ ਪੀਣ?
ਹਾਂਜੀ।
ਸ਼ਰਧਾਈ ਪੀਣ ਨਹੀਂ ਗਏ?
ਮੈਂ ਕਿਹਾ ਵੀ ਮੈਂ ਜ਼ਿਆਦਾ ਆਣਾ ਸੀ।
ਹੈਂ?
ਜ਼ਿਆਦਾ ਆਣਾ ਸੀ ਨਾ।
ਜ਼ਿਆਦਾ ਹੋ ਜਾਣਾ ਸੀ, ਐਮਰਜੈਂਸੀ ਆਏ ਨਹੀਂ ਸੀ ਇਹਨਾਂ ਨੂੰ ਫਿਰ ਹਨਾ।
ਨਾ ਨਾ, ਐਮਰਜੈਂਸੀ।
ਹਜੇ ਨਾ ਟਾਂਡੇ ਪਹੁੰਚੇ ਆ ਤੇ ਆਪਾਂ ਨਾ ਇੱਥੇ ਟਰਾਲੀ ਇਹਨਾਂ ਖਿਲਾਰੀ ਆ, ਆਂਦੇ ਲੰਗਰ ਛਕ ਲਈਏ, ਇੱਧਰ ਲੰਗਰ ਲੱਗਾ ਆ। ਲੰਗਰ ਤੇ ਆਪਾਂ ਛਕ ਲਿਆ ਆ ਤੇ ਨਾ ਕਾਹਲੀ ਬੜੀ ਪਈ ਸੀ,
ਕਾਹਲੀ ਕਾਹਲੀ ਸਪਸ਼ਟ
ਮਤਲਬ ਵੀ ਟਰਾਲੀ ਨਾ ਕਿਤੇ ਚੱਲ ਜੇ ਹਨਾ, ਟਰਾਲੀ ਨਾ ਚੱਲ ਜੇ ਕਿਤੇ ਆਪਣੇ ਨੂੰ, ਭੁੱਖ ਤੇ ਲੱਗੀ ਸੀ। ਤੇ ਹੁਣ ਚੱਲਦੇ ਆ, ਵੇਖਦੇ ਆ ਕਿੱਥੇ ਕੁ ਆਪਣੀ ਟਰਾਲੀ ਪਹੁੰਚੀ ਆ। ਉਹ ਜਸ਼ਨ ਨੇ ਬਹੁਤਾ ਲੇਟ ਕਰਾਇਆ ਭਰਾ।
ਭਰਾ ਵੇਖ।
ਤੇ ਚਲੋ ਹੁਣ ਉਹ ਸਾਹਮਣੇ ਆਪਣੀ ਟਰਾਲੀ ਲੱਗੀ ਆ।
ਕੱਟ ਕਰ ਦੇ।
ਤੇ ਭੱਜ ਕੇ ਚੱਲਦੇ ਆ।
ਜੀ ਮਿੱਤਰੋ, ਹੁਣ ਨਾ anandpur Sahib ਪਹੁੰਚ ਚੁੱਕੇ ਆ ਤਾਂ ਬਹੁਤ ਹੀ ਖੱਜਲ ਖਰਾਬੀ ਹੋਈ ਹੈ। ਸਾਰਾ ਸਵੇਰੇ ਦੱਸੂਗਾ ਕਿਉਂਕਿ ਤਿੰਨ ਬੈਟਰੀ ਰਹਿ ਗਈ ਆ, ਇਹ ਸਾਰਾ ਸਵੇਰੇ ਦੱਸਾਂਗੇ। ਇੱਧਰ ਆਪਣੇ ਬੰਦੇ ਵੇਖ ਲਓ, ਪੂਰੇ ਥੱਕੇ ਪਏ ਆ। ਇਹ ਸਾਰਾ ਸਵੇਰੇ ਦੱਸਾਂਗੇ ਸਿਸਟਮ ਕੀ ਬਣਿਆ ਵਾ। ਤੇ ਪਹੁੰਚ ਗਏ ਆ ਵੈਸੇ ਤੇ anandpur Sahib. ਲਓ ਵੀ ਮਿੱਤਰੋ, ਇੱਧਰ ਚੈੱਕ ਕਰੋ ਤੁਸੀਂ, ਮੋਟਰਸਾਈਕਲਾਂ ਤੇ ਮੋਟਰਸਾਈਕਲ ਲੱਗੇ ਆ ਜਿਹੜੇ ਆਏ ਆ ਸੇਵਾਦਾਰ, ਤੇ ਆਹ ਉਧਰ ਸਾਰੇ ਸੁੱਤੇ ਆ। ਤੇ ਅਸੀਂ ਵੀ ਕੋਈ ਡੇਰਾ ਲੱਭਦੇ ਆ ਤੇ ਅਸੀਂ ਵੀ ਕਿਤੇ ਸੌ ਜਾਂਦੇ ਆ ਤੇ ਕਰਦੇ ਆ ਹੁਣ ਸਵੇਰੇ ਕੰਟੀਨਿਊ। ਜਿੱਦਾਂ ਕਿ ਤੁਹਾਨੂੰ ਪਤਾ ਆ ਕਿ ਆਪਾਂ ਕੱਲ ਦੇ ਕੇਸਗੜ੍ਹ ਸਾਹਿਬ anandpur Sahib ਪਹੁੰਚ ਚੁੱਕੇ ਸੀ ਤੇ ਕੇਸਗੜ੍ਹ ਸਾਹਿਬ ਮੱਥਾ ਨਹੀਂ ਆਪਾਂ ਟੇਕਿਆ। ਹੁਣ ਆਪਾਂ ਜਾ ਰਹੇ ਹਾਂ ਥੱਲੇ। ਪਹਿਲਾਂ ਆਪਣੇ ਫਲਾਈ ਸਾਹਿਬ ਵਾਲੇ ਡੇਰੇ ਤੇ ਆਏ ਸੀ, ਇੱਥੇ ਰਾਤ ਆਪਾਂ ਕੱਢੀ ਆ ਤੇ ਹੁਣ ਆਪਾਂ ਜਾ ਰਹੇ ਹਾਂ ਥੱਲੇ ਲੰਗਰ ਖਾਈਏ ਤੇ ਲੰਗਰ ਛਕ ਕੇ ਤੇ ਫਿਰ ਚੱਲਦੇ ਹਾਂ ਭਾਈ ਕਨ੍ਹਈਆ ਜੀ ਤੇ ਕੀਰਤਪੁਰ ਸਾਹਿਬ ਜਾਣਾ। ਵੇਖਦੇ ਕਿੱਥੇ ਪਹਿਲਾਂ ਜਾਂਦੇ ਆ। ਉਹ ਆਪਣਾ ਹਰਸ਼ ਵੀ ਰੈਡੀ ਹੋ ਗਿਆ ਵਾ ਤੇ ਜਸ਼ਨ, ਆਪਾਂ ਸਾਰੇ ਪਾਪਾ ਵੀ ਲਾਗੇ ਖਲੋਤੇ ਆ ਤੇ ਚਲੋ ਚੱਲਦੇ ਆ। ਹਾਂਜੀ ਵੀ ਇੱਥੇ ਲੱਗਾ ਆ ਲੰਗਰ ਤੇ ਲੰਗਰ ਸਭ ਤੋਂ ਪਹਿਲਾਂ ਛਕਦੇ ਆ, ਮੇਰਾ ਇਰਾਦਾ ਬਣ ਡਿਆ ਵਾ ਤੇ ਬਾਅਦ ਚ ਚੱਲਦੇ ਆ ਕਿਉਂਕਿ ਭੁੱਖ ਲੱਗੀ ਆ, ਸਵੇਰ ਦਾ ਕੋਈ ਛਕਿਆ ਨਹੀਂ ਆ। ਤੇ ਚੈਨਲ ਤੇ ਨਵੇਂ ਜੀ ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਓ। ਇਹ ਕੱਲ ਦਾ ਤੇ ਅੱਜ ਦਾ ਵਲੋਗ ਇਕੱਠਾ ਹੀ ਪਾਵਾਂਗੇ। ਹੁਣ ਆਪਾਂ ਜਾ ਰਹੇ ਹਾਂ ਭਾਈ ਕਨ੍ਹਈਏ ਦੇ ਕਹਿੰਦੇ ਜਾ ਰਹੇ ਹਾਂ gurdwara sahib.
ਉਹ ਘੋੜਾ ਆ ਗਿਆ ਜੇ, ਧਿਆਨ ਨਾਲ।
ਤੇ ਰਾਏ ਨੂੰ ਪੁੱਛਦੇ ਆ ਕਿੱਥੇ ਜਾਣਾ ਵਾ। ਰਾਏ ਓਏ, ਕਿੱਥੇ ਚੱਲੇ?
ਆਪਾਂ ਚੱਲੇ ਭਾਈ ਕਨ੍ਹਈਏ।
ਭਾਈ ਕਨ੍ਹਈਏ ਦੇ?
ਆਹੋ।
ਤੇ ਬਾਅਦ ਚ?
ਬਾਅਦ ਜਾਣਾ ਕੀਰਤਪੁਰ ਸਾਹਿਬ, ਲਾਗੇ ਗੁਰਦੁਆਰਾ ਹੈਗਾ ਆਪਣੇ ਭਾਈ ਕਨ੍ਹਈਏ ਦੇ ਤਾਰਾਗੜ੍ਹ।
ਅੱਛਾ।
ਤੇ ਹੋ ਕੇ ਫੇਰ ਕੀਰਤਪੁਰ ਸਾਹਿਬ ਜਾਵਾਂਗੇ।
ਅੱਛਾ, ਚੱਲ ਠੀਕ ਆ, ਫਿਰ ਬਾਅਦ ਚ ਕੀਰਤਪੁਰ। ਰਾਏ ਡਰੀ ਜਾਣ ਡਿਆ ਵਾ।
ਆ ਮੇਰੇ ਵੱਲ ਨੂੰ ਆ।
ਤੇਰੇ ਵੱਲ ਨੂੰ ਕੀ ਕਰਨ ਆਉਣਾ ਉਹਨੇ, ਡਰੀ ਜਾਣ ਡੇ ਜੇ।
ਆ ਗਿਆ ਸਾਲਾ ਮੇਰੇ।
ਆ ਆਪਣੇ ਗੈਂਗ ਆਉਣ ਡੇ ਆ। ਤੇ ਮਿੱਤਰੋ, ਪੈਦਲ ਯਾਤਰਾ ਤੇ ਆਪਣੀ ਚਾਲੂ ਹੋ ਗਈ ਆ ਤੇ ਇੱਧਰਲੇ ਬੰਨੇ ਨਾ ਨੇਚਰ ਪਾਰਕ ਆ, ਇਹਦਾ ਨਾਮ ਆ ਨੇਚਰ ਪਾਰਕ। ਤੇ ਬਾਹਰੋਂ ਤੇ ਬੜੀ ਸੋਹਣੀ ਆ ਪਰ ਅੰਦਰ ਕਦੀ ਗਏ ਨਹੀਂ ਆਪਾਂ ਇਹਦੇ। ਇਹ ਸ਼ਾਇਦ ਪੁਲਿਸ ਵਾਲੇ ਹੀ ਇਹਦੇ ਅੰਦਰ ਜਾਂਦੇ ਆ, ਆਪਾਂ ਨਹੀਂ ਕਦੀ ਗਏ। ਤੇ ਆਪਣੇ ਬੰਦੇ ਤੇ ਆਓ ਤੇ ਜਾਣ ਡੇ। ਪੁਲਿਸ ਤੁਹਾਨੂੰ ਦੱਸੀਏ ਕਿ ਇੱਥੇ ਪੁਲਿਸ ਬਹੁਤ ਆਈ ਆ, ਜਿਹਨੂੰ ਕਹਿੰਦੇ ਆ ਵੀ ਸੇਫਟੀ ਲਈ hola mohla ਤੇ ਕਿੰਨੀ ਸੰਗਤ ਤੇ ਆਈ ਆ ਤੇ ਫਿਰ ਉਹਦੇ ਲਈ ਪੁਲਿਸ ਵੀ ਬਹੁਤ ਆਈ ਆ ਇੱਥੇ।
ਉਹ ਜਾਊਗੀ।
ਨਾਲ ਜਰਮਨ ਬੌਸ ਆਪਣਾ ਇੱਥੇ ਤੇ ਨਾਲ ਜਸ਼ਨ ਇੱਥੇ। ਸਾਹਮਣੇ ਵੇਖ ਸਕਦੇ ਜੇ ਕਿ ਇਹ ਨਾ ਨਹਿਰ ਦੇ ਆਪਾਂ ਕੰਢੇ ਤੇ ਪਹੁੰਚੇ ਸੀ ਤੇ ਉਹ ਸਾਹਮਣੇ ਬੋਟ ਤੇ ਡਏ ਆ ਝੂਟੇ ਜਿਹੇ ਦਵਾਉਣ ਡੇ ਆ। ਇਹ ਤੇ ਪਹਿਲੀ ਵਾਰ ਵੇਖਿਆ ਮੈਂ ਇੱਥੇ, ਪਹਿਲਾਂ ਨਹੀਂ ਕਦੀ ਵੀ ਇੱਥੇ ਵੇਖਿਆ। ਤੇ ਇਹ ਬਹੁਤ ਤੇਜ਼ ਨਹਿਰ ਚੱਲਦੀ ਆ ਕਿ ਤੇ ਬਾਕੀ ਆਪਣੇ ਬੰਦੇ ਤੇ ਅੱਗੇ ਚੱਲ ਗਏ ਆ। ਤੇ ਇਹ ਨਹਿਰ ਦਾ ਨਾ ਦੂਸਰਾ ਪਾਰਟ ਇੱਥੇ ਆ, ਪਹਿਲਾ ਪਾਰਟ ਉਹ ਉੱਥੇ ਸੀ ਤੇ ਹੁਣ ਦੂਸਰਾ ਪਾਰਟ ਇੱਥੇ ਆ। ਇਹ ਦੋ ਆਉਂਦੀਆਂ ਹੁੰਦੀਆਂ ਨਹਿਰਾਂ ਇੱਕੋ ਵਾਰ, ਮਤਲਬ ਵੀ ਦੋ ਇਹਦੇ ਬਣਾਏ ਆ ਪੁੱਲ, ਇੱਕ ਇੱਥੇ ਆ ਤੇ ਇੱਕ ਉਹ ਪਿੱਛੇ ਤੁਹਾਨੂੰ ਜਿੱਥੇ ਦੱਸਿਆ ਸੀ। ਤੇ ਪਰ ਤੁਸੀਂ ਇਹ ਵੇਖੋ ਕਿ ਕਿੱਡਾ ਸਾਫ਼ ਪਾਣੀ ਆ, ਸਾਫ਼ ਪਤਾ ਲੱਗਦਾ ਆ।
ਨਹੀਂ ਤੇ ਕਈ ਪਾਣੀ ਤੇ ਤੁਹਾਨੂੰ ਪਤਾ ਨਹਿਰਾਂ ਦੇ ਪੂਰੇ ਗੰਦੇ ਮੈਲੇ ਪਏ ਹੁੰਦੇ ਆ। ਇਹ ਜਿਹੜਾ ਨਹਿਰ 'ਚ ਆਪਾਂ ਵੇਖੀ ਨਾ ਸ਼ਿਪ ਜੀ, ਉਹ ਬੋਟ ਜੀ ਜਿਹੜਾ ਝੂਟਾ ਜਿਹਾ ਦੇਣ ਡੇ ਸੀ,
ਉਹ ਮੈਨੂੰ ਕਹਿਣ ਡੇ ਕਿ ਲੈ ਲਓ ਤੇ ਹੁਣ
ਉਹ ਆਪਣੇ ਜਸ਼ਨ ਵੀਰ ਨੇ ਸਾਨੂੰ ਦੱਸਿਆ ਵੀ ਉੱਥੇ ਡਏ ਆ ਤੇ ਉੱਧਰ ਮਾੜੀ ਵੀਡੀਓ ਬਣਾ। ਓਏ ਉਹ ਵੇ ਹੋਲਾ ਤੇ ਆਪਾਂ ਕੱਲ੍ਹ ਮਨਾਉਣਾ ਵਾ, ਪਰ ਉਹ ਵੀਰ ਤੇ ਅੱਜ ਪੂਰਾ ਹੀ ਰੰਗਿਆ ਗਿਆ।
ਹੋਲੀ ਆ ਨਾ ਫਿਰ ਉਹ।
ਹੋਲੀ ਵਾਲੇ ਦਿਨ।
ਇਹਨਾਂ ਦੀ ਹੋਲੀ।
ਇਹ ਚੰਗਾ ਰੰਗਿਆ ਗਿਆ ਸੀ, ਹੈਂ। ਤੇ ਆਪਾਂ ਜਾ ਰਹੇ ਹਾਂ ਹੁਣ ਪੈਦਲ ਹੀ। ਉਹ ਤੇਰਾ ਭਲਾ ਹੋਏ, ਇਹ ਦੋਵੇਂ ਬੜੇ ਰੰਗੇ ਗਏ ਹੈਂ। ਚੰਗਾ ਰੰਗ ਸੁੱਟਿਆ ਸੀ, ਹੈਂ ਜਸ਼ਨ। ਇੱਧਰ ਆਏ ਤੇ ਇਹ ਨਾ ਜਗ੍ਹਾ ਬਹੁਤ ਹੀ ਵਧੀਆ ਲੱਗ ਰਹੀ ਆ, ਜਿੱਦਾਂ ਨਾ ਕਿ ਚਾਰੇ ਬੰਨੇ ਹਰਿਆਲੀ ਜਿਹੀ ਆ ਇੱਦਾਂ। ਜ਼ਿਆਦਾਤਰ ਅੱਜ ਪਿੰਡਾਂ 'ਚ ਵੀ ਨਹੀਂ ਐ ਇੰਨਾ ਕੁਝ ਲੱਭਦਾ ਵੀ ਚਾਰੇ ਬੰਨੇ ਹਰਿਆਲੀ ਹੋਏ। ਤੇ ਇਹ ਆਪਾਂ ਹਿਮਾਚਲ ਪਹੁੰਚ ਚੱਲੇ ਆ ਜਾਂ ਪਹੁੰਚ ਗਏ ਆ ਸ਼ਾਇਦ, ਹੱਦ ਹੁੰਦੀ ਆ ਇਹ ਇੱਥੇ ਲਾਸਟ anandpur Sahib ਤੇ। ਤੇ ਪਰ ਇੱਧਰ ਤੁਸੀਂ ਚੈੱਕ ਕਰੋ ਵੀ ਕਿੱਡੀ ਵਧੀਆ ਯਾਰ ਜਗ੍ਹਾ ਜੀ, ਮੂਵਮੈਂਟ ਜੀ ਲੱਗਣ ਡਈ ਆ, ਹਨਾ। ਤੇ ਇਹ ਸੀਨ ਉਹ ਸਾਹਮਣੇ ਚੈੱਕ ਕਰੋ, ਉਹ ਜਿਹੜਾ ਵਾ ਨਾ ਪਹਾੜ, ਉਹ ਹਿਮਾਚਲ ਦਾ ਵਾ ਤੇ ਪਰ ਇੱਥੇ ਪੰਜਾਬ 'ਚ ਲੱਭਣ ਡਿਆ ਸਾਨੂੰ। ਕਿੱਡੀ ਐਂਡ ਜੀ ਗੱਲ ਆ।
ਮਾਮਾ ਪੰਜਾਬ ਹੀ ਉਹ ਵੀ।
ਹੈਂ?
ਉਹ ਵੀ ਪੰਜਾਬ ਹੀ ਆ।
ਹੈ ਤੇ ਪੰਜਾਬ ਹੀ ਆ।
ਧੱਕੇ ਨਾਲ ਲੈ ਲਿਆ ਸਾਡੇ ਕੋਲ।
ਧੱਕੇ ਨਾਲ ਲੈ ਲਿਆ ਗਿਆ ਨਾ।
ਧੱਕਾ ਕਰਨਾ ਰੇ ਇਸ ਸਾਈਡ।
ਆਹ ਜਿਹੜਾ ਫਲੈਗ ਲੱਗਾ ਆ, ਇਹ ਕਿਸੇ ਕੰਟਰੀ ਦਾ ਆ ਜਾਂ ਕਿਸ ਚੀਜ਼ ਦਾ ਆ, ਇਹ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ।
ਸ਼ਾਇਦ ਯਾਰ।
ਇਹ ਕਮੈਂਟ 'ਚ ਜ਼ਰੂਰ ਦੱਸਿਓ। ਆਪਣੇ ਹਰਸ਼ਵੀਰ ਨੂੰ ਵੀ ਨਹੀਂ ਇਸ ਗੱਲ ਬਾਰੇ ਪਤਾ ਤੇ ਨਾ ਮੈਨੂੰ ਪਤਾ ਆ, ਇਸ ਲਈ ਜੇ ਤੁਹਾਨੂੰ ਪਤਾ ਹੈ ਤਾਂ ਕਮੈਂਟ 'ਚ ਜ਼ਰੂਰ ਦੱਸਿਓ ਵੀ ਇਹ ਫਲੈਗ ਕਿੱਥੋਂ ਦਾ ਆ।
90% ਸ਼ੋਰ ਆ ਵੀ ਕੋਲੰਬੀਆ ਦਾ।
ਤੁਸੀਂ ਵੇਖ ਸਕਦੇ ਹੋ ਕਿ ਆਪਾਂ ਨਾ ਮੋੜ ਐ ਨੂੰ ਥੋੜ੍ਹਾ ਜਿਹਾ ਮੁੜੇ ਆ ਤੇ ਇੱਧਰ ਰੋਡ ਚੈੱਕ ਕਰੋ, ਰੋਡ ਚੈੱਕ ਕਰੋ। ਇਹ ਰੋਡ ਤੇ ਹਜੇ ਨਾ ਨਵਾਂ ਹੀ ਬਣ ਡਿਆ ਵਾ ਜਿੱਦਾਂ, ਤੇ ਪਿੱਛੋਂ ਸੰਗਤਾਂ ਵੀ ਆਉਣ ਡੈ ਪਈਆਂ ਹੁਣ ਤੇ ਉੱਥੇ ਜਾਣ ਲਈ ਸੰਗਤਾਂ ਵੀ ਆਉਣ ਡੈ ਪਈਆਂ ਆ ਤੇ ਉਹ ਹਜੇ ਕਾਫੀ ਦੂਰ ਜਾਣਾ ਆ ਆਪਾਂ। ਤੁਸੀਂ ਵੇਖ ਸਕਦੇ ਜੇ ਉਹ ਸਾਹਮਣੇ ਜਿਹੜਾ ਰੋਡ ਆ ਨਾ, ਉਹ ਤੇ ਸੇਮ ਟੂ ਸੇਮ ਐਵੇਂ ਲੱਗਣ ਡਿਆ ਵਾ ਜਿੱਦਾਂ ਨਾ ਯੂਰਪ ਕੰਟਰੀ 'ਚ ਆਪਾਂ ਪਹੁੰਚ ਗਏ ਹੁੰਦੇ ਆ ਤੇ ਉੱਥੇ ਇਦਾਂ ਉੱਤੇ ਥੱਲੇ ਹੁੰਦਾ ਵਾ। ਤੇ ਆਹ ਗੱਡੀ ਆਉਣ ਡਈ ਆ ਓਡੀ, ਇਹਦਾ ਨਾਮ ਆ ਓਡੀ, ਇਹ ਓਡੀ ਦੀ ਓਡੀ ਆ, ਚਾਰ ਕੜਿਆਂ ਵਾਲੀ ਓਡੀ।
ਓਡੀ ਦਿਖਾ, ਓਡੀ।
ਫਾਈਨਲੀ ਵੀ ਮਿੱਤਰੋ ਸਾਨੂੰ ਨਾ gurdwara sahib ਜਿੱਥੇ ਆਪਾਂ ਜਾਣਾ ਆ, ਉਹ ਸਾਹਮਣੇ ਉਹ ਉੱਥੇ ਲੱਭਣ ਡੇ ਆ, ਉਹ ਵੀਡੀਓ ਬਲਰ ਹੋ ਗਈ ਆ, ਉਹ ਸਾਹਮਣੇ ਲੱਭਣ ਡੇ ਆ ਤੇ ਉਹ ਉੱਥੇ ਆਪਾਂ ਜਾਣਾ ਆ। ਤੇ ਪਰ ਨਾ ਉਹ ਵੇਖੋ ਸਾਹਮਣੇ ਰਾਜੇ ਹੁਣੀ ਕਿੱਡੀ ਦੂਰ ਆ ਤੇ ਆਪਾਂ ਇੱਥੇ ਆ ਹਜੇ। ਇਹ ਵੀਡੀਓ 'ਚ ਹੀ ਲੱਗਣ ਡਿਆ ਵਾ ਵੀ ਆਪਾਂ ਬਹੁਤ ਲਾਗੇ ਆ, ਪਰ ਵੈਸੇ ਲਾਗੇ ਨਹੀਂ ਆ। ਤੇ ਵੈਸੇ ਹੁਣ ਤੇ ਪਹਾੜਾਂ ਦੇ ਪੂਰੇ ਆਪਾਂ ਆ ਗਏ ਆ, ਪਹਾੜਾਂ ਦੇ ਵਿੱਚ ਹੀ। ਇੱਧਰ ਤੇ ਜੰਗਲ ਹੀ ਆ, ਪਤਾ ਨਹੀਂ ਕੁਛ ਪਤਾ ਨਹੀਂ ਲੱਗਣ ਡਿਆ ਇੱਧਰ। ਤੇ ਇੱਧਰਲੇ ਬੰਨੇ ਖਾਈ ਜੀ ਵਾਂਗੂ ਆ, ਉਹ ਸਾਹਮਣੇ ਪਹਾੜ ਦੇ ਪਹਾੜ ਹੀ ਆ ਹੁਣ। ਤੇ ਉਹ ਲੁੱਕ ਗਿਆ ਗੁਰਦੁਆਰਾ, ਉੱਦਾਂ ਉਹ ਉੱਥੇ ਪਿੱਛੇ ਆ ਗੁਰਦੁਆਰਾ। ਆਹ ਦਰਖਤ ਜਿਹਾ ਥੋੜ੍ਹਾ ਜਿਹਾ ਪਰੇ ਹੁੰਦਾ ਨਾ, تے ہن gurdwara sahib ਵਿਖਾਉਂਦੇ ਆ। ਆਓ ਤੇ ਮਿੱਤਰੋ, ਹੁਣ ਜਾਣਾ ਆ ਆਪਾਂ ਤੇ ਬੱਲਾ ਬੱਲਾ ਹਜੇ ਵੀ ਕਾਫੀ ਦੂਰ ਆ। ਅੱਗੋਂ ਉਥੋਂ ਮੋੜ ਮੁੜ ਕੇ ਕਿੰਨੀ ਅੱਗੇ ਆ ਹਜੇ ਜਾਣਾ। ਉਹ ਆ ਨਾ ਪੁਲ ਜਿਹਾ ਵਾ ਪਾਣੀ ਵਾਲਾ ਸ਼ਾਇਦ, ਤੇ ਇਹ ਅੰਗਰੇਜ਼ਾਂ ਦੇ ਟਾਈਮ ਦਾ ਲੱਗਣ ਡਿਆ ਜਿੱਦਾਂ ਕਿੰਨਾ ਹੀ ਪੁਰਾਣਾ ਹੁੰਦਾ ਵਾ। ਹੁਣ ਨਾ ਇੱਥੇ ਲੰਗਰ ਲੱਗਾ ਸੀ ਚਾਹ ਦਾ ਤੇ ਆਪਣੇ ਦੂਸਰਾ ਜਲ ਜੁਲ ਦਾ, ਤੇ ਉਹ ਛਕ ਕੇ ਆਪਾਂ ਹੁਣ ਜਾ ਰਹੇ ਆ ਆਪਣੇ ਜਿੱਥੇ gurdwara sahib ਜਾਣਾ ਆ। ਤੇ ਸਾਰੇ ਬੰਦੇ ਇਕੱਠੇ ਹੋ ਗਏ ਸੀ ਇੱਥੇ। ਤੇ ਇੱਧਰ ਤੁਸੀਂ ਸਾਹਮਣੇ ਵੇਖੋ, ਹੁਣ ਪੂਰਾ ਪਹਾੜੀ ਇਲਾਕਾ ਚਾਲੂ ਹੋ ਗਿਆ ਆ। ਆਹ ਜਿਹੜੀ ਪਹਾੜੀ ਸਾਹਮਣੇ ਤੁਸੀਂ ਵੇਖਣ ਡੇ, ਸਿੱਧੀ ਉਹ ਨੈਣਾ ਦੇਵੀ ਵਾਲੇ ਪਹਾੜ ਨਾਲ ਜਾ ਕੇ ਲੱਗਦੀ ਆ। ਆਓ ਸਾਹਮਣੇ ਇੱਧਰ ਜਿਹੜਾ ਮੰਦਿਰ ਤੁਸੀਂ ਵੇਖਣ ਡੇ, ਨੈਣਾ ਦੇਵੀ ਦਾ ਹੀ ਆ। ਤੇ ਖਾਈ ਚੈੱਕ ਕਰੋ ਕਿੱਡੀ ਤਕੜੀ ਆ ਥੱਲੇ। ਬੱਲਾ ਬੱਲਾ, ਇੱਥੋਂ ਕੋਈ ਗਿਆ ਹੋਵੇ ਥੱਲੇ ਤੇ ਫਿਰ ਤੇ ਸ਼ਾਇਦ ਨਾ ਹੀ ਉੱਤੇ ਆਏ ਕਦੀ, ਇੰਨੀ ਕੁ ਜ਼ਿਆਦਾ ਖਾਈ ਆ। ਬਾਕੀ ਉਹ ਤੁਸੀਂ ਸਾਹਮਣੇ ਹੁਣ ਰਾਹ ਵੇਖੋ, ਰਸਤਾ ਤੇ ਬਹੁਤ ਘੈਂਟ ਲੱਗਣ ਡਿਆ ਆ। ਪਹਾੜ ਹੀ ਪੂਰੇ ਚਾਰੇ ਬੰਨੇ ਯਾਰ। ਇਦਾਂ ਦਾ ਮਾਹੌਲ ਵੈਸੇ ਨਾ ਵੇਖ ਕੇ ਪੂਰਾ ਨਜ਼ਾਰਾ ਆ ਜਾਂਦਾ ਵਾ ਵੈਸੇ ਇਦਾਂ ਦਾ ਮਾਹੌਲ ਵੇਖ ਕੇ। ਯਾਰ ਇੱਕ ਨਾ ਇੱਥੇ ਹੈਰਾਨੀ ਵਾਲੀ ਗੱਲ ਵੇਖੀ ਮੈਂ ਵੀ ਅੱਜ ਹੋਲੀ ਆ ਤੇ ਬਹੁਤ ਜਾਣੇ ਨਾ, ਮਤਲਬ ਵੀ ਆਪਾਂ ਇੱਧਰਲੇ ਬੰਨੇ ਤੇ ਵੈਸੇ ਹੋਲੇ ਤੇ ਚਾਹੀਦਾ ਜ਼ਿਆਦਾ ਖੇਡਣਾ, ਇੱਥੇ ਹੋਲੀ ਤੇ ਬੜੇ ਜਾਣੇ ਖੇਡਣ ਡੇ ਆ। ਇੰਨੇ ਕੁ ਜ਼ਿਆਦੇ ਰੰਗੇ ਗਏ ਆ ਨਾ, ਉੱਤੋਂ ਲੈ ਕੇ ਥੱਲੋਂ ਤੱਕ ਪੂਰਾ ਰੰਗ ਹੀ ਰੰਗ ਹੋਲੀ ਨਾਲ ਹੀ ਰੰਗੇ ਗਏ ਆ। ਤੇ ਹੁਣ ਚੈੱਕ ਕਰੋ ਯਾਰ, ਹੁਣ ਦਾ ਵਿਊ ਤੇ ਹੁਣ ਤੇ ਬਹੁਤਾ ਹੀ ਖਾਸ ਹੋਇਆ। gurdwara sahib ਆ ਹੀ ਗਏ ਆ। ਉਹ ਗੱਡੀ ਦੇ ਉੱਤੋਂ ਭਾਵੇਂ ਰਿੜ੍ਹਦੀ ਹੁੰਦੀ ਹੋਏ ਹਨਾ, ਕੋਈ ਗੇਅਰ ਹੀ ਨਾ ਪਾਉਣਾ ਪੈਂਦਾ।
ਉਹ ਵੇਖ ਲਾ, ਚੱਲ ਐਗਜ਼ਾਮਪਲ ਵੇਖ ਲਾ ਤੂੰ।
ਤੇ ਇਹ ਆਪਣੇ ਬੰਦੇ ਵੇਖ ਕਿੱਦਾਂ ਤੁਰਨ ਡੇ ਆ। ਤੇ ਮਿੱਤਰੋ, ਮੈਂ ਸੁਣਿਆ ਵਾ ਵੀ ਇੱਥੇ ਨਾ ਮੋਰ ਮਾਰ ਵੀ ਵਾਧੂ ਰਹਿੰਦੇ ਆ, ਤੇ ਸ਼ਾਇਦ ਆਪਣੇ ਨੂੰ ਇਸ ਵਲੋਗ 'ਚ ਵੇਖਣ ਨੂੰ ਮਿਲ ਹੀ ਜਾਏ ਜੇ ਮੌਕਾ ਮਿਲਿਆ। ਫਾਈਨਲੀ gurdwara sahib ਪਹੁੰਚ ਚੁੱਕੇ ਆ ਤੇ ਹੁਣ ਕਰਦੇ ਆ ਦਰਸ਼ਨ ਮੇਲੇ gurdwara sahib ਦੇ, ਮੱਥਾ ਟੇਕਦੇ ਆ ਤੇ ਫਿਰ ਵਾਪਸੀ ਭਰਦੇ ਆ। ਥੋੜੀ ਰੈਸਟ ਰੁਸਟ ਕਰਕੇ। ਆਪਣੇ ਬੰਦੇ ਇੱਥੇ ਰੈਸਟ ਕਰਨ ਡੇ ਆ ਸਾਰੇ। ਇਹ gurdwara sahib ਦਾ ਨਾਮ ਆ ਤਾਰਾਗੜ੍ਹ gurdwara sahib, ਉੱਥੇ ਲਿਖਿਆ ਸੀ ਤੇ ਤਾਰਾਗੜ੍ਹ ਸਾਹਿਬ ਆਏ ਆ ਆਪਾਂ। ਹੁਣ ਨਾ ਆਪਾਂ ਵਾਪਸੀ ਤੇ ਆ ਚੁੱਕੇ ਆ ਤੇ ਹੁਣ ਵਾਪਸ ਜਾ ਰਹੇ ਆ। ਤੇ ਹੁਣ ਸ਼ਾਇਦ ਭਾਈ ਕਨ੍ਹਈਆ ਜੀ ਦੇ ਜਾਈਏ, ਇਹ ਤੇ ਆਪਣਾ ਤਾਰਾਗੜ੍ਹ ਹੈਂ?
ਨਹੀਂ ਭਰਾ, ਜਾਣਾ ਹੀ ਉੱਧਰ।
ਸ਼ਾਇਦ ਨਹੀਂ ਆ, ਹਾਂ ਤੇ ਪੱਕਾ ਹੀ ਉੱਥੇ ਜਾਈਏ। ਤੇ ਇਹ ਤਾਰਾਗੜ੍ਹ ਹੀ gurdwara sahib ਉੱਤੇ ਲਿਖਿਆ ਸੀ ਤੇ ਹੁਣ ਜਾ ਰਹੇ ਆ ਆਪਾਂ। ਮੈਂ ਕਿਹਾ ਕਿ ਇਹ ਪਹੁੰਚ ਗਏ ਹੋਣੇ ਆ, ਪਰ ਇਹ ਤੇ ਇੱਥੇ ਵੱਟੇ ਮਾਰਨ ਡੇ ਆ, ਤਾਨੇ ਲਾਉਣ ਡੇ ਆ ਥੱਲੇ ਪਾਣੀ 'ਚ। ਹੈਂ, ਇਹ ਪਾਣੀ 'ਚ ਤਾਨੇ ਲਾਉਣ ਡੇ ਆ ਉਹ ਉੱਥੇ।
ਮਾੜਾ ਜਿਹਾ ਪਾਣੀ ਆ। gurdwara sahib ਪਹੁੰਚ ਚੁੱਕੇ ਆ ਤੇ ਹੁਣ ਇੱਥੇ ਕਿਤੇ ਜੋੜੇ ਲਾਉਂਦੇ ਆ ਤੇ ਫਿਰ ਚੱਲਦੇ ਆ। ਲਓ ਵੀ gurdwara sahib ਅੰਦਰ ਐਂਟਰ ਹੋਏ ਤੇ ਇੱਥੇ ਕੁ ਜੀ ਕੁਝ ਦੱਸਦੇ ਆ ਕੀ ਇੱਥੇ ਦਾ ਇਤਿਹਾਸ ਆ। ਇਹ ਰਾਏ, ਕੀ ਇਤਿਹਾਸ ਕੀ ਹੈ ਇੱਥੇ, ਕੀ ਹੁੰਦਾ ਕੀ ਆ?
ਇਹਦਾ ਇਤਿਹਾਸ ਆਪਣਾ ਮੈਨੂੰ ਬਹੁਤਾ ਨਹੀਂ ਪਤਾ। ਇੱਥੇ ਨਾ guru Gobind Singh Ji ਦਾ ਜਿਹੜਾ ਘੋੜਾ ਨਾ, ਉਹ ਪੱਥਰ ਜਿਹੜਾ ਤੁਹਾਨੂੰ ਸਾਹਮਣੇ ਲੱਭਦਾ ਨਾ, ਉੱਥੇ ਉਹਦੇ ਪੈਰ ਆ।
ਅੱਛਾ।
ਛੱਪ ਪਾਈ ਆ, ਤੁਹਾਨੂੰ ਦਿਖਾ ਦਾਂਗੇ ਬਹੁਤਾ ਇਤਿਹਾਸ ਤੇ।
ਤੇ ਨਹੀਂ ਨਹੀਂ, ਉਹ ਜਿਹੜਾ ਪਾਣੀ ਬਾਰੇ ਕੀ ਦੱਸਦੇ ਆ?
ਪਾਣੀ ਬਾਰੇ ਇਹ ਆ ਕਿ ਜਿਹੜਾ ਮਤਲਬ ਪਾਣੀ ਹੈ ਨਾ, ਉਹਦੇ ਲਾਗੇ ਪਹੁੰਚੋ ਫੇਰ ਦੱਸਦਾ।
ਅੱਛਾ, ਘਟਦਾ ਨਹੀਂ ਆਂਦੇ?
ਹਾਂ, ਘਟਦਾ ਨਹੀਂ ਪਾਣੀ, ਜਿੰਨਾ ਮਰਜ਼ੀ ਕੱਢ।
ਜਿੰਨਾ ਮਰਜ਼ੀ ਕੱਢ ਲਓ।
ਹਾਂ।
ਅੱਛਾ, ਚਲੋ ਵੇਖਦੇ ਆ।
ਉਹ ਪਾਣੀ ਤੁਹਾਨੂੰ ਗਾੜੀ ਦਿਖਾਉਂਦੇ ਆ।
ਚੱਲਦੇ ਆ। ਇਹ ਗੱਲ ਸੱਚੀ ਆ, ਹੁਣ ਅਸੀਂ ਜਾ ਕੇ ਸੱਚੀ ਹੋਣੀ ਆ ਯਾਰ ਜੇ ਗੁਰਦੁਆਰੇ ਦੀ ਆ। ਤੇ ਆਇਆ ਜੀ ਭਾਈ ਕਨ੍ਹਈਆ ਜੀ ਦਾ ਡੋਲ gurdwara sahib ਦੇ ਅੰਦਰ। ਤੇ ਆ ਆਪਣੇ ਪਤਾ ਨਹੀਂ ਇਹਦੇ ਬਾਰੇ ਨਹੀਂ ਕੁਝ ਪਤਾ, ਇਹ ਵੀ ਕੋਈ ਚੀਜ਼। ਲਓ ਵੀ ਆਂਦੇ ਵੀ ਆ guru Gobind Singh Ji ਦੇ ਘੋੜੇ ਦਾ ਪੈਰ ਆ ਇੱਥੇ ਛਪਿਆ, ਪੱਥਰ ਤੇ ਪੈਰ ਮਾਰਿਆ ਸੀ ਉਹਨਾਂ। ਸਹੀ ਗੱਲ ਆ?
ਖੂਹ ਆ, ਖੂਹ, ਹਾਂਜੀ ਹਾਂਜੀ, ਸਹੀ ਆ।
ਇਹ ਖੂਹ ਆ? ਠੀਕ ਆ, ਇਹ ਖੂਹ ਆ। ਆਹ ਜਿਹੜਾ ਛਾਪਾ ਲੱਗਾ ਨਾ, ਆਂਦੇ ਇਹੀ ਆ। ਆਹ ਜਿਹੜੀ ਜਗ੍ਹਾ ਵਾ ਨਾ, ਆਂਦੇ ਵੀ ਇੱਥੋਂ ਜਿੰਨਾ ਮਰਜ਼ੀ ਪਾਣੀ ਕੱਢ ਲਓ, ਇੱਥੇ ਘਟੂਗਾ ਹੀ ਨਹੀਂ। ਇਹ ਗੱਲ ਚੈੱਕ ਕਰਕੇ ਵੇਖੀ ਆ ਜੰਮੇ ਹੋਣਾ ਨੇ, ਪਰਖ ਕੇ ਵੇਖੀ ਆ।
ਕੁੱਤੇ ਹੀ ਆ ਦੂਜੀ। ਨਮਨ, ਇੱਧਰ ਲਿਆ ਓਏ ਨਮਨ ਉਧਰ।
ਲਓ ਵੀ ਕਹਿੰਦੇ ਵੀ ਇੱਥੋਂ ਜਿੰਨਾ ਪਾਣੀ ਕੱਢਾਂਗੇ ਨਾ ਫੇਰ ਓਨਾ ਹੋ ਜਾਏਗਾ। ਜੰਮਿਆ ਚੱਲ ਇੱਕ ਵਾਰੀ ਕਰਕੇ ਦੱਸ।
ਕਰਤਾ ਵਾ ਇਹ।
ਜੰਮਿਆ
ਕਰਤਾ ਕਰਤਾ, ਇੱਥੇ ਤੱਕ ਉੱਤੇ ਤੱਕ ਭਰਨਾ ਆ ਇਹ।
ਭਰਿਆ ਹੀ ਪੂਰਾ।
ਉੱਤੇ ਤੱਕ ਭਰਿਆ ਸੀ।
ਹਾਂ।
ਇੱਧਰ ਵੀ ਮਾਰੋ ਜਿਹੜਾ ਪਾਣੀ ਕੱਢਿਆ।
ਆਹ ਚੈੱਕ ਕਰੋ ਯਾਰ, ਐਵੇਂ ਕੋਈ ਝੂਠ ਨਹੀਂ ਕਹਿਣੇ, ਪਾਣੀ ਕਾਫੀ ਕੱਢਿਆ ਵਾ। ਉਹ ਵੇਖੋ, ਉਹ ਮੋਰ ਦੀ ਆਵਾਜ਼ ਆਈ ਜੇ।
ਉਹ ਮੋਰ। ਇੱਧਰ ਆ ਓਏ।
ਫਾਈਨਲੀ ਵਾਪਸ ਇੱਕ ਹਿਸਾਬ ਦੇ ਆ ਹੀ ਗਏ ਆ, ਥੋੜਾ ਜਿਹਾ ਰਹਿ ਗਿਆ ਵਾ। ਤੇ ਇੱਧਰ ਚੈੱਕ ਕਰੋ, ਹੱਥ ਦੀਆਂ ਉਂਗਲਾਂ ਨਾ ਸੁੱਜ ਗਈਆਂ ਪੂਰੀਆਂ।
ਆ
ਇਹ ਇਕੱਲੇ ਸਾਡੀਆਂ ਨਹੀਂ, ਆਪਣੇ ਸਾਰੇ ਬੰਦਿਆਂ ਦੀਆਂ ਹੋ ਗਈਆਂ ਵਾ ਏਦਾਂ।
ਇਹ ਆਪਾਂ ਰਾਤੀ ਟੀਕਾ ਨਹੀਂ ਲਾਇਆ ਨਾ।
ਹਾਂਜੀ।
ਤਾਕਤ ਵਾਲਾ ਟੀਕਾ ਨਹੀਂ ਲਾਇਆ ਰਾਤੀ।
ਹਾਂਜੀ ਹਾਂਜੀ, ਇਹ ਲੋਡ ਤੋਂ ਜ਼ਿਆਦਾ ਤੁਰੇ ਆ ਨਾ, ਤਾਂ ਇਦਾਂ ਹੋਇਆ ਵਾ। ਤੇ ਹੁਣ ਜਾਂਦੇ ਆ, ਥੋੜੀ ਰੈਸਟ ਕਰਦੇ ਆ, ਫੇਰ ਕੀਰਤਪੁਰ ਨੂੰ ਜਾਂਦੇ ਆ।
ਹਾਂਜੀ ਭਾਜੀ।
ਮਿੱਤਰੋ ਵਾਪਸ ਆ ਚੁੱਕੇ ਆ ਤੇ ਥੋੜੀ ਕਰਦੇ ਆ ਰੈਸਟ ਹੁਣ, ਤੇ ਗੱਦਿਆਂ ਦਾ ਥੋੜਾ ਜਿਹਾ ਸਿਸਟਮ ਵੇਖਦੇ ਆ ਤੇ ਰੈਸਟ ਕਰਦੇ ਆ।
ਮੇਰਾ ਵੀ ਰੋਜ਼ ਲੱਗਦਾ
ਇੱਧਰ ਵੇਖੋ, ਇੱਕ ਸ਼ੂ ਤੇ ਤਿੰਨ ਤਿੰਨ ਚਾਰ ਚਾਰ ਲੱਗੇ ਆ।
ਆ। ਕਿੱਦਾਂ ਲਾਉਣਾ ਯਾਰ, ਇੱਥੇ ਕਿੱਦਾਂ ਲਾਉਣਾ?
ਹੈਂ, ਉੱਤੋਂ ਠਾਂ ਕਰਦੇ, ਇਹ ਐਦਾਂ ਬਸ ਲੱਗ ਗਿਆ ਵਾ।
ਤੇ ਚਲੋ ਤਿੰਨ ਤਿੰਨ ਫੋਨ ਇੱਥੇ ਚਾਰਜ ਲਾਏ ਆ, ਆਪਣਾ ਵੀ ਲਾਈਏ। ਜਾ ਰਹੇ ਆ ਆਪਾਂ ਕੀਰਤਪੁਰ ਸਾਹਿਬ ਤੇ ਇਸ਼ਨਾਨ ਵੀ ਆਂਦੇ ਉੱਥੇ ਕਰਨਾ, ਕੀਰਤਪੁਰ ਸਾਹਿਬ ਜਾ ਰਹੇ ਆ। ਤੇ ਵੇਖੋ ਪੈਦਲ ਜਾਂਦੇ ਆ ਜਾਂ ਟਰਾਲੀ ਤੇ ਬਹਿ ਕੇ ਜਾਂਦੇ ਆ, ਇਹ ਉੱਥੇ ਜਾ ਕੇ ਪਤਾ ਲੱਗਣਾ ਹੁਣ ਪੈਦਲ ਕਿ ਟਰਾਲੀ ਤੇ।
ਉਹਦੇ ਵਿੱਚ ਉਹ ਬੱਸ 'ਚ ਬੜਾ ਹੁੰਦਾ।
ਆਪਣਾ ਹਰਸ਼ ਇੱਥੇ ਨਿਆਣਿਆਂ ਨੂੰ ਸਮਝਾਉਣ ਡਿਆ ਵਾ ਵੀ ਕੀ ਕਰਨਾ ਉੱਥੇ।
ਓਏ ਨਹਾਉਂਦੇ ਪਾਣੀ 'ਚ ਮੁੰਡੇ ਯਾਰ, ਮੈਂ ਕਿਹਾ ਵੀ ਨਾ ਨਹਾਓ।
ਅੱਛਾ, ਤੇ ਚੱਲੀਏ ਫਿਰ ਆਪਾਂ, ਪਾਈਏ ਚੱਲੇ। ਆਪਣੀ ਯਾਤਰਾ ਫੇਰ ਚਾਲੂ ਹੋ ਗਈ ਆ, ਹੁਣ ਆਪਾਂ ਜਾ ਰਹੇ ਆ ਕੀਰਤਪੁਰ ਸਾਹਿਬ ਤੇ ਪੈਦਲ ਹੀ ਲੱਗਦਾ ਫੇਰ ਯਾਤਰਾ ਹੋਣੀ। ਹਰਸ਼ ਪੈਦਲ?
ਪੈਰ ਨਹੀਂ, ਉਹ ਟਰਾਲੀ 'ਚ।
ਟਰਾਲੀ ਨਾਲ ਠੀਕ ਆ। ਇਹ ਪੈਦਲ ਵਾਲਾ ਕੰਮ ਥੋੜਾ ਜਿਹਾ ਔਖਾ ਹੋ ਜਾਂਦਾ।
ਬਹੁਤ ਔਖਾ ਹੋਇਆ। ਤੂੰ ਤੇ ਪੈਰਾ ਪੈਰਾ ਸਪੈਸ਼ਲ ਫੋਰਸਿਸ ਜਾਣਾ ਨਾ?
ਮੈਂ ਨਹੀਂ ਆਣਾ ਵੀਰ।
ਚੱਲ ਮੈਂ ਤੇ ਜਾਣਾ ਨਾ ਮੈਂ ਤੁਰਨ ਡਿਆ।
ਤੂੰ ਤੇ ਚੱਲ ਚੱਲ ਜੀ।
ਮੇਰਾ ਫਾਰਮ ਭਰਿਆ ਪਿਆ ਵਾ।
ਆਹੋ।
ਉਹ ਕਿਸੇ ਦੀ ਕਲੈਣੀ ਜ਼ਬਾਨ ਲੱਗ ਗਈ, ਉਹਨਾਂ ਨੇ ਪਿੱਛੋਂ ਕਰਤਾ, ਇਸ਼ੂ ਕੱਢਤਾ।
ਹਾਂ।
ਉਹ ਰਹਿੰਦਾ ਮੇਰੇ ਲਾਗੇ ਛਾਗੇ, ਇੱਕ ਲੈਣਾ ਵਾ।
ਠੀਕ ਠੀਕ ਆ।
ਮੈਂ ਨਾਂ ਨੀ ਲੈ ਸਕਦਾ।
ਨਹੀਂ ਲੈ ਸਕਦਾ, ਚਲੋ ਕੋਈ ਨਹੀਂ ਹੁੰਦਾ ਵਾ।
ਕਹਿਣਾ।
Anandpur Sahib ਕੇਸਗੜ੍ਹ ਸਾਹਿਬ ਦੇ ਲਾਗੋਂ ਦੀ ਆਪਾਂ ਲੰਘ ਰਹੇ ਆ। ਇੱਧਰਲੇ ਬੰਨੇ ਆ ਅਜੂਬਾ, ਜੋ ਕਿ ਸ਼ਾਇਦ ਅੱਜ ਜਾਂ ਕੱਲ ਵੇਖਾਂਗੇ। ਤੇ ਇੱਧਰ ਆਪਣੇ ਟੀਮ ਜਾ ਰਹੀ ਆ। ਕੇਸਗੜ੍ਹ ਸਾਹਿਬ ਤੋਂ ਲੈ ਕੇ ਤੇ ਹਜੇ ਤੱਕ ਨਾ ਇੰਨੀ ਕੁ ਜ਼ਿਆਦਾ ਸੰਗਤ ਦਾ ਇਕੱਠ ਆ, ਮਤਲਬ ਬਹੁਤ ਜ਼ਿਆਦਾ ਸੰਗਤ ਆ। ਪਿੱਛੇ ਵੀ ਵੇਖਿਆ ਜਾਏ ਨਾ, ਬਹੁਤ ਜ਼ਿਆਦਾ ਸੰਗਤ ਪਹੁੰਚੀ ਆ ਤੇ ਬਹੁਤ ਹੀ ਭੀੜ ਆ।
ਟਰਾਲੀ ਵੇਖੋ, ਉਹ ਕੈਮਰਾ ਬੰਦ ਕਰ, ਟਰਾਲੀ ਵੇਖ।
ਆਹ ਟਰਾਲੀ ਵੇਖ ਲਓ ਇੱਧਰ ਵੀਡੀਓ 'ਚ।
ਵਾਹ, ਇੱਥੇ ਕੋਈ ਡਿੱਗ ਜੇ ਤੇ ਕੀ ਬਣੇ ਮਿਲ ਗਿਆ।
ਆਹੋ, ਇੱਕ ਟ੍ਰੇਨ ਦੇ ਕਰਕੇ ਇੱਥੇ ਇੰਨਾ ਰਸ਼ ਜਾਮ ਹੋਇਆ ਵਾ। ਹਾਂਜੀ, ਉਹ ਵੀਰਾਂ ਦਾ ਵੀ ਵਲੋਗ ਚ ਲੈ ਲਈ। ਤੇ ਬਹੁਤ ਹੀ ਮਤਲਬ ਵੀ ਇੱਥੇ ਨਾ ਜਾਮ ਜਿਹਾ ਹੋਇਆ ਟ੍ਰੇਨ ਕਰਕੇ। ਤੇ ਆਪਣਾ ਹਰਸ਼ ਤੇ ਚੱਲ ਗਿਆ ਵਾ, ਉਹ ਤੇ ਉਹ ਖਲੋਤਾ ਹੀ ਉਹ ਅੱਗੇ ਹੈ ਹਰਸ਼। ਤੇ ਇਹ ਕੀਰਤਪੁਰ ਸਾਹਿਬ ਆਪਾਂ ਚੱਲੇ ਸੀ ਤੇ ਟਰਾਲੀ ਵਾਲੇ ਦੀ ਬਦੌਲਤ ਇੱਥੇ ਤੱਕ ਪਹੁੰਚੇ, ਪਰ ਉਹ ਕਾਫੀ ਅੱਗੇ ਲੈ ਗਿਆ ਸੀ। ਤੇ ਹੁਣ ਇੱਥੇ ਫਾਈਨਲੀ ਪਹੁੰਚੇ ਆ ਤੇ ਅੱਗੇ ਟ੍ਰੇਨ ਨੇ ਨਾਕਾ ਲਾਇਆ ਵਾ। ਹਰਸ਼, ਹਰਸ਼ ਕਹਿਣਾ ਸੀ ਟ੍ਰੇਨ ਨੂੰ ਟ੍ਰੇਨ ਮਿੱਤਰੋ, ਫਾਟਕ ਖੁੱਲਣ ਦੀ ਕੋਈ ਨੇ ਦੇਰ ਨਹੀਂ ਕੀਤੀ, ਮਿੰਟੋ ਮਿੰਟ ਬਸ ਭੱਜਣ ਦੀ ਕੀਤੀ ਆ।
ਇਹ ਦੇਸੀ ਵੀ ਜਰਨਲ ਵਰਗੇ ਆ। ਕੀ?
ਤੇ ਚੱਲੀਏ ਆਪਾਂ, ਆਪਣੇ ਬੰਦੇ ਉੱਧਰ ਖਲੋਤੇ ਆ। ਕੀਰਤਪੁਰ ਸਾਹਿਬ ਪਹੁੰਚ ਚੁੱਕੇ ਆ। ਬਹੁਤ ਹੀ ਜਿਹਨੂੰ ਕਹਿੰਦੇ ਪਰਿਸ਼ਰਮ, ਬਹੁਤ ਹੀ ਮਿਹਨਤ ਕੀਤੀ ਆ ਤੇ ਹੁਣ ਪਹੁੰਚੇ ਆ ਕੀਰਤਪੁਰ ਸਾਹਿਬ। ਹਰਸ਼ ਨਾਲ ਵੇਖੋ, ਇਹ ਤੇ ਪੂਰੇ ਢਿੱਲੇ ਹੋਏ ਪਏ ਆ। ਤੇ ਚੱਲੀਏ gurdwara sahib ਅੰਦਰ ਮੱਥਾ ਟੇਕੀਏ। ਇੱਥੇ ਲੱਗੇ ਆ ਆਪਾਂ ਇਸ਼ਨਾਨ ਕਰਨ ਲੱਗੇ ਆ ਤੇ ਆ ਆਪਣੀ ਟੀਮ ਮੈਂਬਰ ਸਾਰੇ ਇੱਥੇ ਲੱਗੇ ਆ ਇਸ਼ਨਾਨ ਕਰਨ। ਤੇ ਚਲੋ ਚੱਲਦੇ ਆ। ਇਸ਼ਨਾਨ ਤੇ ਆਪਾਂ ਕਰ ਲਿਆ, ਪਰ ਇੱਕ ਬਹੁਤ ਮਾੜੀ ਖਬਰ ਆਈ ਆ ਕਿ ਮੇਰੀ ਚੱਪਲ ਚੋਰੀ ਹੋ ਚੁੱਕੀ ਆ।
ਹਾਲ ਮੈਂ ਡਰਾਤਾ ਈ।
ਇੱਧਰ ਚੈੱਕ ਕਰੋ, ਹੁਣ ਨੰਗੇ ਪੈਰੀ ਏਡੀ ਲੰਮੀ ਯਾਤਰਾ ਹੋਣੀ ਆ 10-11 ਕਿਲੋਮੀਟਰ ਵਾਲੀ।
ਤੂੰ ਕਿਹੜਾ?
ਹਾਂਜੀ ਵੀ ਹੁਣ ਨਾ ਕੀਰਤਪੁਰ ਸਾਹਿਬ ਤੋਂ ਆਪਾਂ ਦਰਸ਼ਨ ਕਰ ਲਏ ਆ ਤੇ ਹੁਣ ਰਾਏ ਆਪਾਂ ਕਿੱਥੇ ਚੱਲੇ ਆ?
ਆਪਾਂ ਚੱਲੇ ਆ ਬਾਬੇ ਗੁਰਦਿੱਤੇ ਤੇ ਬਾਬੇ ਬੁੱਢੇ ਸ਼ਾਹ ਮੱਥਾ ਟੇਕਣ।
ਅੱਛਾ, ਬਾਬੇ ਗੁਰਦਿੱਤੇ ਤੇ ਬਾਬੇ ਬੁੱਢੇ ਸ਼ਾਹ ਦੇ ਮੱਥਾ ਟੇਕਣ ਚੱਲੇ ਆ। ਤੇ ਆਹ ਲਾਗੇ ਨਾ ਨਹਿਰ ਆ ਮੇਰੇ ਹਿਸਾਬ ਨਾਲ ਕਿ ਉਹਦਾ ਪੁੱਲ ਆ?
ਨਹੀਂ ਨਹੀਂ, ਨਹਿਰ ਆ, ਨਹਿਰ ਆ, ਨਹਿਰ ਆ।
ਆਹ ਨਹਿਰ ਆ ਤੇ ਮਿੱਤਰੋ ਬਹੁਤ ਹੀ ਤੇਜ਼ ਚੱਲਦੀ ਆ ਤੇ ਵੇਖ ਕੇ ਬੰਦਾ ਥੋੜਾ ਘਬਰਾ ਨਾ ਜਾਏ। ਆਪਾਂ ਬਾਬੇ ਬੁੱਢੇ ਸ਼ਾਹ ਦੇ ਉੱਥੇ ਮੱਥਾ ਟੇਕ ਤੇ ਹੋ ਕੇ, ਬਾਬੇ ਬੁੱਢੇ ਸ਼ਾਹ ਦੇ ਉੱਥੋਂ ਹੋ ਗਏ ਤੇ ਹੁਣ ਆਪਾਂ ਜਾ ਰਹੇ ਹਾਂ ਬਾਬੇ ਗੁਰਦਿੱਤੇ ਦੇ। ਤੇ ਤੁਸੀਂ ਰਾਸਤਾ ਵੇਖੋ ਕਿਹੜੇ ਰਾਸਤੇ ਤੋਂ ਆਪਾਂ ਜਾ ਰਹੇ ਹਾਂ। ਮਤਲਬ ਵੀ ਥੱਲੇ ਨੂੰ ਜੇ ਠੇਡਾ ਲੱਗਾ ਤੇ ਉਹ ਉੱਥੇ ਸਿੱਧਾ ਉੱਥੋਂ ਉੱਤੋਂ ਆਪਾਂ ਆਏ ਆ। ਤੇ ਹੁਣ ਚਾਰੇ ਦੋਵੇਂ ਬੰਨੇ ਆਪਣੇ ਨਹਿਰ ਆ ਤੇ ਅੱਗੇ ਪਿੱਛੇ ਪਹਾੜ ਆ। ਹੁਣ ਇੱਥੋਂ ਫੇਰ ਉੱਤੇ ਚੜ੍ਹ ਕੇ ਉਹ ਉੱਥੇ ਜਾਵਾਂਗੇ। ਚਲੋ ਚੱਲਦੇ ਆ, ਆਪਣੇ ਉਹ ਬੰਦੇ ਅੱਗੇ ਜਾਣ ਡੇ। ਉਹ ਉੱਥੇ ਹੁਣ ਮਿੱਤਰੋ ਜਾਣਾ ਆਪਾਂ ਤੇ ਥੱਕ ਤੇ ਕਾਫੀ ਗਏ ਆ। ਉਹ ਪਿੱਛੋਂ ਚੜ੍ਹਾਈ ਜੀ ਤੇ ਚੜ੍ਹ ਕੇ ਆਏ ਆ, ਹੁਣ ਫੇਰ ਅੱਗੇ ਆਓ ਉੱਥੇ ਜਾਣਾ। ਭੱਜੋ ਭੱਜੋ, ਆਓ ਉੱਥੇ। ਆਪਾਂ gurdwara sahib ਪਹੁੰਚ ਗਏ ਆ ਤੇ ਹੁਣ ਅੰਦਰ ਮੱਥਾ ਟੇਕਦੇ ਆ ਤੇ ਫਿਰ ਜਦੋਂ ਵਾਪਸ ਜਾਵਾਂਗੇ ਉਦੋਂ ਦੇਖਦੇ ਆ ਕੀ ਕਰਨਾ ਹੋਰ। ਹਾਂਜੀ ਵੀ ਹੁਣ ਇੱਥੋਂ ਮੱਥਾ ਟੇਕ ਲਿਆ ਆ ਤੇ ਹੁਣ ਆਪਾਂ ਚੱਲਦੇ ਆ ਵਾਪਸ ਤੇ ਵਾਪਸ ਦੇਖਦੇ ਆ ਕਿੱਥੇ ਕੁ ਜਾਣਾ ਵਾ ਤੇ ਲੰਗਰ ਛਕਣਾ ਆ, ਇਹ ਵੀ ਵੇਖਦੇ ਆ। ਨਹੀਂ, ਲੰਗਰ ਨਹੀਂ ਸ਼ਾਇਦ ਛਕਣਾ। ਹੁਣ ਚੱਲੇ ਆਪਾਂ ਵਾਪਸ ਤੇ ਮੈਨੂੰ ਲੱਗਦਾ ਰਾਤ ਹੋ ਜਾਣੀ ਆ ਜਦੋਂ ਨੂੰ ਆਪਾਂ ਉੱਥੇ ਜਾਣਾ ਨਾ ਆਪਣੇ ਡੇਰੇ ਤੇ, ਉਦੋਂ ਰਾਤ ਹੋ ਜਾਣੀ ਆ ਆਪਣੇ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਸੋ ਇਹਦਾ ਕੈਮਰਾ ਕੁਮਰਾ ਆਪਾਂ ਖੋਲਿਆ ਵਾ, ਕਹਿੰਦਾ vlog ਬਣਾਉਣਾ ਵਾ ਤੇ ਆਪਾਂ ਪਤਾ ਨੀ ਲੱਗਣ ਡਿਆ ਕੀ ਬਣਾਉਣਾ, ਪਰ ਨਜ਼ਾਰਾ ਬੜਾ ਵਧੀਆ ਆਉਣ ਡਿਆ ਵਾ, ਹਨਾ ਜੀ?
ਨਜ਼ਾਰਾ ਬਹੁਤਾ ਹੀ ਆਉਣ ਡਿਆ ਵਾ।
ਬਹੁਤਾ ਨਜ਼ਾਰਾ, ਬਹੁਤਾ ਹੀ।
ਸਹੀ ਗੱਲ ਆ ਯਾਰ। ਉਹ ਇੱਧਰ ਵਿਊ ਤੇ ਚੈੱਕ ਕਰ, ਕਿੱਡਾ ਘੈਂਟ ਬਣਿਆ।
ਵਿਊ ਚੈੱਕ ਕਰਾ ਆਲਾ ਫਰਾ, ਚੈੱਕ ਕਰਾ ਵਿਊ ਉਧਰ।
ਇੱਧਰ ਵੀ ਮਿੱਤਰੋ, ਇੱਧਰ ਦਾ ਵਿਊ ਚੈੱਕ ਕਰੋ ਤੁਸੀਂ, ਕਿੱਡਾ ਘੈਂਟ ਵਿਊ ਆਉਣ ਡਿਆ ਵਾ। ਤੇ ਉਹ ਆਪਣਾ ਹਰਸ਼ ਬੋਸ ਥੱਲੇ ਜਾਣ ਡਿਆ ਵਾ ਤੇ ਆਪਾਂ ਵੀ ਚੱਲੀਏ ਮਿੰਟੋ ਮਿੰਟ ਯਾਰ। ਉਹ ਉੱਥੇ ਗੁਰਦੁਆਰੇ ਮੱਥਾ ਟੇਕ ਕੇ ਤੇ ਫੇਰ ਹੋਰ ਵੀ ਜਾਣਾ ਵਾ ਅੱਗੇ ਹਜੇ। ਇੱਧਰ ਵੇਖੋ ਤੁਸੀਂ, ਉਹ ਬੰਦੇ ਨੇ ਆਪਣੇ ਗਲ 'ਚ ਹੀ ਅਜਗਰ ਪਾਇਆ ਹੈ। ਹੈਂ, ਉਹਨੇ ਗਲ 'ਚ ਹੀ ਅਜਗਰ ਪਾਇਆ ਹੈ, ਭਾਵੇਂ ਇਦਾਂ ਹੀ ਧੋਣ ਨੂੰ ਲਪੇਟੇ ਮਾਰ ਲਏ, ਭਾਵੇਂ ਉਹ 'ਚ ਜ਼ਹਿਰ ਨਹੀਂ ਆ, ਪਰ ਉਹ 'ਚ ਬਾਕੀ ਦੇ ਸੱਪ ਵਾਲੇ ਸਾਰੇ ਗੁਣ ਆ ਨਾ ਉਹ 'ਚ। ਕਰਦੇ ਆ ਅੱਜ ਦੀ ਰੈਸਟ ਇੱਥੇ ਹੀ ਕਰਦੇ ਆ vlog the and. ਹੁਣ ਸਵੇਰੇ ਵਿਖਾਵਾਂਗੇ ਸੈਕਿੰਡ vlog। ਆਪਾਂ ਇਹ 2 ਦਿਨਾਂ ਦਾ vlog ਇੱਕ ਦਿਨ 'ਚ ਕਰਤਾ ਸੀ, ਹੁਣ ਸੈਕਿੰਡ vlog ਜਿਹੜਾ ਵਾ ਉਹ ਕੱਲ੍ਹ ਤੋਂ ਬਣਾਵਾਂਗੇ। ਤੇ ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਬਾਏ।